ਹਰਣੰ ਹਾਥੀ, ਹਾਥੀਆਂ ਸਮੇਤ, ਸਰਣੰ ਸਾਥੀ, ਸੂਰਮੇ, ਪਰਣੰ ਭਾਜੇ, ਲਾਜ ਦੇ ਮਾਰੇ, ਲਰਣੰ ਲਾਜੇ, ਭੱਜੇ ਜਾਂਦੇ ਹਨ। ਚਰਣੰ ਚਰਮੰ, ਢਾਲਾਂ ਚੂਰ ਚੂਰ, ਬਰਣੰ ਬਰਮੰ, ਹੋ ਗਈਆਂ ਹਨ। ਕਰਣੰ ਕਾਟੇ, ਅਤੇ ਕਵਚ ਟੁੱਟ ਗਏ ਹਨ। ਬਰਣੰ ਬਾਟੇ, ਸਰੀਰ ਵੱਢੇ ਗਏ ਹਨ। ਮਰਣੰ ਮਾਰੇ, ਉਸ ਨੇ ਵੈਰੀ ਮਾਰੇ ਹਨ। ਤਰਣੰ ਤਾਰੇ, ਦੁਸ਼ਟ ਤਾੜੇ ਹਨ। ਜਰਣੰ ਜੀਤਾ, ਯੁੱਧ ਉਸਨੇ ਜਿੱਤਿਆ ਹੈ। ਸਰਣੰ ਸੀਤਾ, ਜਿਸ ਦੀ ਸ਼ਰਨ ਵਿੱਚ ਸੀਤਾ ਰਹਿੰਦੀ ਹੈ। ਗਰਣੰ ਗੈਣੰ, ਆਕਾਸ਼ ਹੀ। ਅਰਣੰ ਐਣੰ, ਜਿਨ੍ਹਾਂ ਦਾ ਘਰ ਹੈ। ਹਰਣੰ ਹੂਰੰ, ਉਹਨਾਂ ਹੂਰਾਂ ਨਾਲ। ਪਰਣੰ ਪੂਰੰ, ਉਹ ਭਰਿਆ ਹੋਇਆ ਹੈ। ਵਰਣੰ ਬਾਜੇ, ਵਾਜੇ ਵੱਜਦੇ ਹਨ। ਗਰਣੰ ਗਾਜੇ, ਗਾਜੀ ਗੱਜਦੇ ਹਨ। ਸਰਣੰ ਸੂਝੇ, ਉਹਨਾਂ ਨੂੰ ਵਾਰ ਕਰਨੇ ਸੁੱਝਦੇ ਹਨ। ਜਰਣੰ ਜੂਝੇ, ਅਤੇ ਚੰਗੀ ਤਰ੍ਹਾਂ ਜੂਝਦੇ ਹਨ। ਤ੍ਰਿਕਟਾ ਛੰਦ। ਤਤ ਤੀਰੰ, ਸੂਰਮੇ ਤੀਰ, ਬੱਬ ਬੀਰੰ, ਛੱਡਦੇ ਹਨ। ਢਲ ਢਾਲੰ, ਜੋ ਢਾਲਾਂ ਤੇ ਲੱਗਦੇ ਹਨ। ਜੱਜ ਜੁਆਲੰ, ਅਤੇ ਵਿੱਚੋਂ ਅੱਗ ਨਿਕਲਦੀ ਹੈ। ਤਜ ਤਾਜੀ, ਘੋੜਿਆਂ ਨੂੰ। ਗੱਗ ਗਾਜੀ, ਸੂਰਮੇ ਮਮ ਮਾਰੇ, ਤਾੜ ਤਾੜ ਤਤ ਤਾਰੇ, ਮਾਰਦੇ ਹਨ। ਜੱਜ ਜੀਤੇ, ਯੁੱਧ ਨੂੰ ਜਿੱਤ ਲਿਆ ਹੈ। ਲਲ ਲੀਤੇ, ਕਵਚ ਦਿੱਤੇ ਹਨ। ਤਤ ਤੋਰੇ, ਅਤੇ ਤੀਰ ਚਲਾ ਛੱਛ ਛੋਰੇ ਦਿੱਤੇ ਹਨ। ਰਰ ਰਾਜੰ, ਰਾਜੇ ਰਾਵਣ ਦੇ। ਗੱਗ ਗਾਜੰ, ਗਾਜੀ। ਧੱਦ ਧਾਇੰ, ਚਾਉ ਨਾਲ। ਚੱਚ ਚਾਇੰ, ਧਾਵਾ ਕਰਦੇ ਹਨ। ਡੱਡ ਡਿੱਗੇ, ਜੋ ਡਿੱਗੇ ਹੋਏ ਹਨ। ਭੱਬ ਭਿੱਗੇ, ਉਹ ਲਹੂ ਨਾਲ ਭਿੱਜੇ ਪਏ ਹਨ। ਸੱਸ ਸਰੋਣੰ, ਲਹੂ ਵਗ ਰਿਹਾ ਹੈ। ਤਤ ਤੋਨੰ, ਅਤੇ ਪੱਥੇ ਡਿੱਗ ਪਏ ਹਨ। ਸੱਸ ਸਾਧੈ, ਸੂਰਮੇ ਜੰਗ ਵਿੱਚ। ਬੱਬ ਬਾਧੈ, ਤੀਰ ਸਾਧ ਕੇ। ਆ ਆ ਅੰਗੰ, ਅੰਗਾਂ ਨੂੰ। ਜੱਜ ਜੰਗੰ, ਵਿੰਨ ਦਿੰਦੇ ਹਨ। ਕੱਕ ਕ੍ਰੋਧੰ, ਕ੍ਰੋਧ ਨਾਲ। ਜੱਜ ਜੋਧੰ, ਯੋਧੇ ਭੱਜ ਕੇ। ਘੱਗ ਘਾਏ, ਵੈਰੀ ਨੂੰ ਧੱਦ ਧਾਏ ਮਾਰਦੇ ਹਨ। ਹਾਹਾ ਹੂਰੰ, ਹੂਰਾਂ ਨਾਲ ਭੱਪ ਪੂਰੰ ਭਰ ਗਿਆ ਹੈ। ਗੱਗ ਗੈਣੰ, ਸਾਰਾ ਆ ਆ ਐਣੰ ਆਕਾਸ਼। ਬੱਬ ਬਾਣੰ, ਬਾਣ ਤਤ ਤਣੰ, ਤਣ ਕੇ ਛੱਛ ਛੋਰੈ ਛੱਡਦੇ ਹਨ। ਜੱਜ ਜੋਰੈ, ਜ਼ੋਰ ਨਾਲ ਬੱਬ ਬਾਜੇ ਤੀਰ ਵੱਜੇ ਹਨ। ਗੱਗ ਗਾਜੇ, ਜਿਨ੍ਹਾਂ ਗਾਜੀਆਂ ਨੂੰ ਭੱਬ ਭੂਮੰ, ਉਹ ਧਰਤੀ ਉੱਤੇ ਝੱਜ ਝੂਮੰ ਲੇਟ ਗਏ ਹਨ। ਅਨਾਦ ਛੰਦ, ਚਲੇ ਬਾਣ ਰੁਕੇ ਗੈਣ। ਤੀਰਾਂ ਦੇ ਚੱਲਣ ਨਾਲ ਆਕਾਸ਼ ਰੁਕ ਗਿਆ ਹੈ। ਮਤੇ ਸੂਰ ਰਤੇ ਨੈਣ। ਯੁੱਧ ਕਰਮ ਵਿੱਚ ਮਸਤ ਸੂਰਮਿਆਂ ਦੀਆਂ ਅੱਖਾਂ ਲਾਲ ਹੋ ਗਈਆਂ ਹਨ। ਢੱਕੇ ਢੋਲ ਢੁੱਕੀ ਢਾਲ। ਢੋਲ ਉੱਤੇ ਡਗੇ ਵੱਜਦੇ ਹਨ ਅਤੇ ਢਾਲ ਵੈਰੀ ਦੇ ਵਾਰ ਨੂੰ ਰੋਕ ਰਹੀ ਹੈ। ਛੁਟੈ ਬਾਣ ਉਠੈ ਜਵਾਲ। ਤੀਰਾਂ ਦੇ ਢਾਲਾਂ ਉੱਤੇ ਵੱਜਣ ਨਾਲ ਉਹਨਾਂ ਵਿੱਚੋਂ ਅੱਗ ਨਿਕਲਦੀ ਹੈ। ਭਿੱਗੇ ਸਰੋਣ ਡਿੱਗੇ ਸੂਰ। ਲਹੂ ਨਾਲ ਭਿੱਜੇ ਸੂਰਮੇ ਧਰਤੀ ਉੱਤੇ ਡਿੱਗਦੇ ਹਨ। ਝੂਮੇ ਭੂਮ ਘੂਮੀ ਹੂਰ। ਅਤੇ ਹੂਰਾਂ ਧਰਤੀ ਉੱਤੇ ਝੂਮਦੀਆਂ ਫਿਰਦੀਆਂ ਹਨ। ਬਜੇ ਸੰਖ ਸਦੰ ਗੱਦ। ਸ਼ੰਖ ਵੱਜਦੇ ਹਨ ਜਿਨ੍ਹਾਂ ਵਿੱਚੋਂ ਗੱਦ ਸ਼ਬਦ ਨਿਕਲਦਾ ਹੈ। ਤਾਲੰਗ ਸੰਖ ਭੇਰੀ ਨੱਦ। ਅਤੇ ਛੋਟਿਆਂ ਸੰਖਾਂ ਅਤੇ ਭੋਰੀਆਂ ਦਾ ਨਾਦ ਹੋ ਰਿਹਾ ਹੈ। ਟੁੱਟੇ ਤ੍ਰਣ ਫੁੱਟੇ ਅੰਗ। ਕਵਚ ਟੁੱਟ ਰਹੇ ਹਨ ਅਤੇ ਸੂਰਮਿਆਂ ਦੇ ਅੰਗ ਫੁੱਟ ਰਹੇ ਹਨ। ਜੂਝੇ ਵੀਰ ਰੁੱਝੇ ਜੰਗ। ਸੂਰਮੇ ਜੰਗ ਵਿੱਚ ਰੁੱਝੇ ਹੋਏ ਜੂਝ ਰਹੇ ਹਨ। ਮਚੇ ਸੂਰ ਨੱਚੀ ਹੂਰ। ਸੂਰਮਿਆਂ ਨੂੰ ਯੁੱਧ ਦਾ ਚਾਅ ਚੜ੍ਹਿਆ ਹੋਇਆ ਹੈ ਅਤੇ ਹੂਰਾਂ ਨੱਚ ਰਹੀਆਂ ਹਨ। ਮਤੀ ਧੁੰਮ ਭੂਮੀ ਪੂਰ। ਮਸਤੀ ਦੀ ਧੁੰਮ ਨੇ ਸਾਰੀ ਧਰਤੀ ਪੂਰ ਦਿੱਤੀ ਹੈ। ਉਠੇ ਅੱਧ ਬੱਧ ਕਮੱਧ। ਅੱਧੇ ਵੱਢੇ ਹੋਏ ਧੜ ਉੱਠ ਖੜੋਂਦੇ ਹਨ, ਜਿਨ੍ਹਾਂ ਨੇ ਜਾਲੀ ਧਾਰ ਕਵਚ ਪੱਖਰ ਰਾਗ ਖੋਲ ਸਨੱਧ। ਦਸਤਾਨੇ, ਸਿਰ ਦੇ ਟੋਪ ਅਤੇ ਅਸਤਰ ਸ਼ਸਤਰ ਸਜਾਏ ਹੋਏ ਹਨ। ਛਕੇ ਛੋਭ ਛੁੱਟੇ ਕੇਸ। ਉਹ ਕ੍ਰੋਧ ਦੇ ਭਰੇ ਹੋਏ ਹਨ ਅਤੇ ਉਹਨਾਂ ਦੇ ਕੇਸ ਖੁੱਲੇ ਹੋਏ ਹਨ। ਸੰਗਰ ਸੂਰ ਸਿੰਘਨ ਭੇਸ। ਸ਼ੇਰਾਂ ਦੇ ਰੂਪ ਵਿੱਚ ਸੂਰਮੇ ਜੰਗ ਕਰਦੇ ਹਨ। ਟੁੱਟਰ ਟੀਕ ਟੁੱਟੇ ਟੋਪ।
ਫੌਲਾਦੀ ਟੋਪ ਅਤੇ ਮੱਥੇ ਉੱਤੇ ਲਗਾਏ ਲੋਹੇ ਦੇ ਟਿੱਕੇ ਟੁੱਟੇ ਪਏ ਹਨ। ਭੰਗੇ ਭੂਪ ਭੰਨੀ ਤੋਪ। ਜਿਨ੍ਹਾਂ ਦੀ ਤਲਵਾਰ ਟੁੱਟ ਗਈ ਹੈ, ਉਹ ਸੈਨਾਪਤੀ ਭੱਜ ਗਏ ਹਨ। ਘੁੰਮੇ ਘਾਏ ਝੁੰਮੀ ਭੂਮ। ਫੱਟੜ ਘੁਮੇਰੀ ਖਾ ਕੇ ਧਰਤੀ ਉੱਤੇ ਡਿੱਗ ਰਹੇ ਹਨ। ਔਜੜ ਝਾੜ ਧੂਮੰਗ ਧੂਮ। ਜੰਗਲ ਵਾਂਗੂ ਰਣਭੂਮੀ ਵਿੱਚ ਧੁੰਦ ਪਸਰ ਰਹੀ ਹੈ। ਵੱਜੇ ਨਾਦ ਬਾਦ ਅਪਾਰ। ਬੇਹਿਸਾਬੇ ਰਣਸਿੰਗੇ ਅਤੇ ਵਾਜੇ ਵੱਜਦੇ ਹਨ। ਸੱਜੇ ਸੂਰ ਵੀਰ ਜੁਝਾਰ। ਲੜਾਕੇ ਸ਼ੂਰਵੀਰ ਸ਼ਸਤਰਾਂ ਨਾਲ ਸੱਜੇ ਹੋਏ ਹਨ। ਜੂਝੇ ਟੂਕ ਟੂਕ ਹੋਇ ਖੇਤ। ਅਤੇ ਰਣਭੂਮੀ ਵਿੱਚ ਟੁਕੜੇ ਟੁਕੜੇ ਹੋ ਕੇ ਜੂਝ ਰਹੇ ਹਨ। ਮਤੇ ਮੱਧ ਜਾਨ ਅਚੇਤ। ਮਾਨੋ ਸ਼ਰਾਬ ਦੇ ਨਸ਼ੇ ਨਾਲ ਬੇਸੁੱਧ ਹੋਏ ਪਏ ਹੋਣ। ਛੁੱਟੇ ਸ਼ਸਤਰ ਅਸਤਰ ਅਨੰਤ। ਬੇਅੰਤ ਸ਼ਸਤਰ ਅਤੇ ਅਸਤਰ ਚੱਲ ਰਹੇ ਹਨ। ਰੰਗੇ ਰੰਗ ਭੂਮ ਦੁਰੰਤ। ਰਣਭੂਮੀ ਲਹੂ ਦੇ ਭਿਆਨਕ ਰੰਗ ਨਾਲ ਰੰਗੀ ਹੋਈ ਹੈ। ਖੁੱਲੇ ਅੰਧ ਧੁੰਦ ਹਥਿਆਰ। ਹਥਿਆਰ ਅੰਧਾ ਧੁੰਨ ਨਿਕਲ ਕੇ ਚਮਕਣ ਲੱਗੇ ਹਨ। ਬਕੇ ਸੂਰ ਵੀਰ ਬਿਕਰਾਰ। ਅਤੇ ਪ੍ਰਚੰਡ ਸੂਰਵੀਰ ਲਲਕਾਰੇ ਮਾਰਦੇ ਹਨ। ਬਿਥੁਰੀ ਲੁੱਥ ਜੁੱਥ ਅਨੇਕ। ਲੋਥਾਂ ਦੇ ਅਨੇਕ ਝੁੰਡ ਖਿਲਰੇ ਪਏ ਹਨ। ਮਚੇ ਕੋਟ ਭੱਗੇ ਅਨੇਕ। ਕਰੋੜਾਂ ਸੂਰਮੇ ਯੁੱਧ ਮਚਾ ਰਹੇ ਹਨ ਅਤੇ ਕਈ ਰਣਭੂਮੀ ਵਿੱਚੋਂ ਭੱਜ ਨਿਕਲੇ ਹਨ। ਹਸੇ ਭੂਤ ਪ੍ਰੇਤ ਮਸਾਨ। ਭੂਤ ਪ੍ਰੇਤ ਅਤੇ ਮਸਾਨ ਹੱਸ ਰਹੇ ਹਨ। ਲੁੱਝੇ ਜੁੱਝ ਰੁੱਝ ਕਿਰਪਾਨ। ਯੋਧੇ ਕਿਰਪਾਨਾਂ ਲੈ ਕੇ ਜੂਝ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।